ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, healthharbal213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਹਿੰਦੇ ਹੁੰਦੇ ਆ ਵੀ 16 ਕਲਾਂ ਸੰਪੂਰਨ ਹੈ, ਅੱਜ ਆਪਣੇ ਕੰਮ ਸਾਰੇ ਸੰਪੂਰਨ ਹੋਣਗੇ। ਆਪਾਂ ਜੋ ਆਈਟਮ ਤੁਹਾਡੇ ਵਾਸਤੇ ਲੈ ਕੇ ਆਏ ਜੀ, ਇਹਨੇ ਤੁਹਾਡਾ ਬੀਪੀ ਨਹੀਂ ਵਧਣ ਦੇਣਾ ਅਗਰ ਤੁਸੀਂ ਐਸੇ ਤਰ੍ਹਾਂ ਬਣਾ ਕੇ ਖਾਂਦੇ ਹੋ। ਕੋਲੇਸਟ੍ਰੋਲ ਨਹੀਂ ਤੁਹਾਡਾ ਵਧਣ ਦੇਣਾ, ਗੈਸ ਤੇਜ਼ਾਬ ਨਹੀਂ ਹੋਣ ਦੇਣਾ ਜੀ, ਸਰੀਰ ਨੂੰ ਬੈਵਾਦੀ ਨਹੀਂ ਰਹਿਣ ਦੇਣੀ ਹੈਗੀ। ਸਰੀਰ ਇੱਕਦਮ ਤੁਹਾਡਾ ਕੰਚ ਵਰਗਾ ਬਣ ਜਾਣਾ ਜੀ, ਵਧੀਆ ਘੋੜੇ ਵਾਂਗੂ ਭੱਜੋਗੇ ਤੁਸੀਂ। ਬਹੁਤ ਹੀ ਅੱਛਾ ਰਿਜ਼ਲਟ ਹੈ ਇਹ ਭਾਈ। ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਤੇ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ, ਪਲੀਜ਼ ਇਹ ਜ਼ਰੂਰ ਮੈਨੂੰ ਦੱਸਿਆ ਕਰੋ, ਮੈਨੂੰ ਬਹੁਤ ਹੀ ਵਧੀਆ ਲੱਗਦਾ। ਆਪਾਂ ਤਿਆਰ ਕਰ ਰਹੇ ਹਾਂ ਜੀ ਸਬਜ਼ੀ ਵਾਲਾ ਮਸਾਲਾ, ਜਿਹੜਾ ਕਿ ਆਪਾਂ 250 ਗ੍ਰਾਮ ਧਨੀਏ ਦਾ ਤਿਆਰ ਕਰਨਾ ਹੈਗਾ। ਪਾਈਆ ਧਨੀਏ ਦਾ ਆਪਾਂ ਇਹ ਤਿਆਰ ਕਰਨਾ ਜੀ। ਪਾਈਆ ਧਨੀਆ ਦੇ ਵਿੱਚ ਪੈ ਗਿਆ ਜੀ 100 ਗ੍ਰਾਮ ਤੁਸੀਂ ਲੈ ਲਿਆ ਜੀ ਆਪਾਂ ਜੀਰਾ, 250 ਗ੍ਰਾਮ ਧਨੀਆ, 100 ਗ੍ਰਾਮ ਜੀਰਾ, ਠੀਕ ਹੈ ਜੀ। 50 ਗ੍ਰਾਮ ਇਹਦੇ ਵਿੱਚ ਪਾ ਲਿਆ ਜੀ ਕਾਲਾ ਜੀਰਾ ਆਪਾਂ, ਠੀਕ ਹੈ, ਕਾਲੀ ਜੀਰੀ ਵੀ ਬੋਲ ਦਿੰਦੇ ਤੇ ਕਾਲਾ ਜੀਰਾ ਵੀ ਬੋਲ ਦਿੰਦੇ ਇਹਨੂੰ। ਆਹ ਪਾ ਲਿਆ ਜੀ ਆਪਾਂ ਇਹਦੇ ਵਿੱਚ 50 ਗ੍ਰਾਮ। ਤੁਸੀਂ ਲਿਖ ਵੀ ਲਿਓ, ਨਾਲ ਨਾਲ ਨੋਟ ਵੀ ਕਰ ਲਿਓ ਤੇ ਨਾਲ ਨਾਲ ਤੁਸੀਂ ਆਪਣੀ ਵੀਡੀਓ ਨੂੰ ਸੇਵ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਸੌਖਾ ਹੋ ਜੇ ਬਣਾਉਣਾ ਤੇ ਦੇਖਣਾ। 50 ਗ੍ਰਾਮ ਪਾ ਲਈਆਂ ਜੀ ਆਪਾਂ ਵੱਡੀਆਂ ਇਲਾਇਚੀਆਂ, ਜਿਹੜੀਆਂ ਕਿ ਆਪਣੇ ਪੇਟ ਨੂੰ ਬਹੁਤ ਤੰਦਰੁਸਤ ਰੱਖਦੀਆਂ ਨੇ, ਉਲਟੀ ਵਗੈਰਾ ਨਹੀਂ ਆਉਣ ਦਿੰਦੀਆਂ। ਅਗਰ ਉਲਟੀ ਲੱਗ ਜੇ ਤਾਂ ਰਾਤ ਨੂੰ ਇਹਨੂੰ ਰਾਤ ਬਰਾਤੇ ਲੱਗ ਜੇ ਤਾਂ ਚਾਹ 'ਚ ਉਬਾਲ ਕੇ ਪੀ ਲਓ ਜੀ। 10 ਗ੍ਰਾਮ ਪਾ ਲਿਆ ਆਪਾਂ ਲੌਂਗ, ਇੱਕ ਲੌਂਗ ਤੇ ਇੱਕ ਵੱਡੀ ਇਲਾਇਚੀ ਤੁਸੀਂ ਉਬਾਲ ਕੇ ਪੀ ਲੈਂਦੇ ਹੋ, ਤੁਹਾਡੀ ਉਲਟੀ ਨਾਲ ਦੀ ਨਾਲ ਬੰਦ। 20 ਗ੍ਰਾਮ ਆਪਾਂ ਲੈ ਲਏ ਜੀ ਤੇਜ ਪੱਤਾ, ਜਿਹੜਾ ਕਿ ਬਹੁਤ ਹੀ ਵਧੀਆ ਹੁੰਦਾ ਜੀ। ਇਹ ਮਸਾਲਾ ਤੁਹਾਡਾ ਮੋਟਾਪਾ ਵੀ ਨਹੀਂ ਵਧਣ ਦਿੰਦਾ ਜੀ, ਬਲੱਡ ਪ੍ਰੈਸ਼ਰ ਵੀ ਨਹੀਂ ਵਧਣ ਦਿੰਦਾ। 20 ਗ੍ਰਾਮ ਲੈ ਲਿਆ ਜੀ ਆਪਾਂ ਸੁੰਢ, ਠੀਕ ਹੈ ਜੀ, ਸੁੰਢ ਪਾਊਡਰ ਵੀ ਲੈ ਸਕਦੇ ਆਪਾਂ, ਸੁੰਢ ਲੈ ਲਿਆ ਜੀ, ਰਗੜ ਲਾਂਗੇ। 20 ਗ੍ਰਾਮ ਲੈ ਲਈਆਂ ਜੀ ਆਪਾਂ ਕਾਲੀਆਂ ਮਿਰਚਾਂ, ਜਿਹੜੀਆਂ ਕਿ ਬਹੁਤ ਵਧੀਆ ਨਿਗਾਹ ਵਾਸਤੇ ਬਹੁਤ ਚੰਗੀਆਂ ਹੁੰਦੀਆਂ ਜੀ। 10 ਗ੍ਰਾਮ ਲੈ ਲਈਆਂ ਜੀ ਆਪਾਂ ਲੈ ਲਈਆਂ ਜੀ ਮਗਾਂ, ਪਿੱਪਲ ਮਗਾਂ, ਠੀਕ ਹੈ ਜੀ। ਇਹ ਆਪਾਂ ਹੁਣ ਅੱਗੇ ਕੀ ਕਰਨਾ ਹੈਗਾ ਜੀ, ਆਪਾਂ ਲੈਣੇ ਨੇ ਜੀ ਚੱਕਰੀ ਫੁੱਲ, ਠੀਕ ਹੈ ਜੀ। ਚੱਕਰੀ ਫੁੱਲ ਲੈ ਲਏ ਜੀ ਆਪਾਂ 20 ਗ੍ਰਾਮ, ਇਹ ਲੈ ਲਏ। ਬਹੁਤ ਇਹਨਾਂ ਦਾ ਵਧੀਆ ਟੇਸਟ ਹੈ ਜੀ, ਬਹੁਤ ਦੂਰ ਤੱਕ ਇਹਦੀ ਖੁਸ਼ਬੂ ਜਾਂਦੀ ਹੈਗੀ ਹੈ। ਆਪਾਂ ਚਾਹ ਵਾਲੇ ਮਸਾਲੇ 'ਚ ਵੀ ਇਹਨਾਂ ਨੂੰ ਪਾਉਣੇ ਹੁੰਦੇ ਜੀ। ਇੱਕ ਲੈ ਲਿਆ ਜੀ ਆਪਾਂ ਜਾਇਫਲ, ਇਹ 250 ਗ੍ਰਾਮ ਮਸਾਲੇ ਦਾ ਜੀ, ਜਾਣੀ ਕਿ ਇਹ ਕਰਦੇ ਕਰਦੇ 20 ਗ੍ਰਾਮ ਕਰਦੇ ਕਰਦੇ ਅੱਧਾ ਕਿਲੋ ਹੋ ਜਾਣਾ ਜੀ ਤੇ ਆਪਾਂ ਨੂੰ ਮੁੱਕਦਾ ਨਹੀਂਗਾ। ਤੇ ਆਪਾਂ ਲੈ ਲਈ ਜੀ ਇਹਦੇ ਵਾਸਤੇ ਆਹ ਜਵਿੱਤਰੀ ਲੈ ਲਈ ਜੀ ਆਪਾਂ 10 ਗ੍ਰਾਮ, ਜਵਿੱਤਰੀ ਆਪਾਂ 10 ਗ੍ਰਾਮ ਲੈ ਲਈ ਜੀ, ਇਹ ਵੀ ਜ਼ਰੂਰੀ ਹੈ। ਤੇ ਆਹ ਲੈ ਲਈ ਜੀ ਆਪਾਂ ਦਾਲਚੀਨੀ 20 ਗ੍ਰਾਮ, ਠੀਕ ਹੈ ਜੀ। 20 ਗ੍ਰਾਮ ਆਪਾਂ ਦਾਲਚੀਨੀ ਲੈ ਲਈ, ਜਿਹੜੀ ਕਿ ਆਪਣੇ ਖੂਨ ਨੂੰ ਪਤਲਾ ਕਰਦੀ ਹੈ, ਬਲੱਡ ਪ੍ਰੈਸ਼ਰ ਆਪਣਾ ਵਧਣ ਨਹੀਂ ਦਿੰਦੀ ਹੈਗੀ ਜੀ, ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਸਟਰੋਂਗ ਰੱਖਦੀ ਹੈ, ਮੋਟਾਪਾ ਨਹੀਂ ਇਹ ਵਧਣ ਦਿੰਦੀ। ਇਹ ਤਾਂ ਵੈਸੇ ਤੁਸੀਂ ਖਾਂਦੇ ਰਿਹਾ ਕਰੋ ਪਾਣੀ ਪੂਣੀ 'ਚ ਪਾ ਕੇ, ਚਾਹ ਪਾਣੀ 'ਚ ਪਾ ਕੇ। ਆਹ ਲਓ ਜੀ, 20-25 ਲੈ ਲਈਆਂ ਆਪਾਂ ਲਾਲ ਮਿਰਚਾਂ, ਜਿਹੜੀਆਂ ਬਾਹਲੀਆਂ ਕੌੜੀਆਂ ਨਹੀਂ ਹੈਗੀਆਂ ਤੇ ਇਹਨਾਂ ਬਿਨਾਂ ਵੀ ਆਪਾਂ ਨੂੰ ਨਹੀਂ ਸਰਦਾ ਹੈਗਾ ਜੀ। ਆਹ ਲਓ ਜੀ, ਆਪਾਂ 20 ਗ੍ਰਾਮ ਲੈ ਲਈ ਜੀ ਛੋਲਿਆਂ ਦੀ ਦਾਲ, ਠੀਕ ਹੈ ਜੀ। ਇਹ ਜੇ 30 ਗ੍ਰਾਮ ਵੀ ਹੋ ਜੂ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਆਪਾਂ 20 ਗ੍ਰਾਮ ਲੈ ਲਈ ਤੇ ਆਪਾਂ ਲਾਤੀ ਜੀ ਇਹਨਾਂ ਦੀ ਟੀਸੀ, ਟੀਸੀ ਲਾ ਕੇ ਰੱਖਤੀ। ਤੇ ਹੁਣ ਆਪਾਂ ਚੱਕਾਂਗੇ ਜੀ ਕੜਾਹੀ। ਕੜਾਹੀ ਦੇ ਵਿੱਚ ਆਪਾਂ ਨੇ ਕੀ ਕਰਨਾ, ਜਿਹੜੀ ਦਾਲ ਲਈ ਹੈ ਜੀ ਪਹਿਲਾਂ ਉਹਨੂੰ ਭੁੰਨ ਲੈਣਾ।
ਚੰਗੀ ਤਰ੍ਹਾਂ ਤੁਸੀਂ ਇਹਨੂੰ ਭੁੰਨ ਲਓ, ਵਧੀਆ ਮਸਾਲਾ ਤਿਆਰ ਹੋਊਗਾ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਜਦੋਂ ਸਬਜ਼ੀ 'ਚ ਪਾਵਾਂਗੇ ਗੁਆਂਢੀ ਪੁੱਛਣਗੇ, ਦੇਖਣਗੇ, ਪਤਾ ਲੱਗ ਜੂਗਾ। ਕੜਛੀ ਖੜਕੇ ਨਾ ਖੜਕੇ, ਪਰ ਖੁਸ਼ਬੂ ਆਪਣੀ ਕਿਤੇ ਗੁੱਝੀ ਨਹੀਂ ਰਹਿੰਦੀ ਹੈਗੀ, ਆਲੇ ਦੁਆਲੇ ਸਾਰੇ ਫੈਲ ਜੂਗੀ। ਤੁਸੀਂ ਇੱਕ ਦਿਨ ਆਓ, ਆਪਾਂ ਬਣਾ ਕੇ ਫਿਰ ਸਬਜ਼ੀ ਭਾਜੀ ਖਾਂਦੇ ਆ ਨਾ। ਆਹ ਲਓ ਜੀ, ਆਪਾਂ ਕਰ ਲਿਆ ਸਾਰਾ ਸਮਾਨ ਇਕੱਠਾ। ਇਕੱਠੇ ਸਮਾਨ ਦੇ ਵਿੱਚ ਆਪਾਂ ਸਾਰਾ ਕੁਛ ਇਹਦਾ ਲਿਆ ਜੀ ਪਾ। ਆਹ ਲਓ ਜੀ, ਆਪਾਂ ਹੁਣ ਇਹਨੂੰ ਕਰਕੇ ਸਾਰਾ ਕੁਛ ਇਹਨੂੰ ਕਰ ਦੇਣਾ ਜੀ ਆਪਾਂ ਗਰਮ, ਠੀਕ ਹੈ। ਇਹਨੂੰ ਗਰਮ ਇੰਨਾ ਕੁ ਕਰਨਾ, ਇਹਦੀ ਸਿੱਲਣ ਖਤਮ ਕਰਨੀ ਆਪਾਂ, ਜਿਹੜੀ ਕਿ ਆਪਾਂ ਕਹਿ ਦਿੰਦੇ ਆ ਵੀ ਜਦੋਂ ਆਪਾਂ ਮਸਾਲਾ ਕੁੱਟਦੇ ਆ ਨਾ, ਜੇ ਥੋੜ੍ਹੇ ਜਿਹੇ ਭੁੰਨੇ ਹੋਣ ਨਾ ਤਾਂ ਇਹਨਾਂ ਦੀ ਖੁਸ਼ਬੂ ਦਾ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਅਲੱਗ ਹੀ ਮਤਲਬ ਆਉਣ ਲੱਗ ਜਾਂਦੀ ਹੈ ਖੁਸ਼ਬੂ ਇਹਨਾਂ ਦੀ, ਬਹੁਤ ਵਧੀਆ ਨੇ ਜੀ। ਤੇ ਆਪਾਂ ਜਿਹੜੀ ਦਾਲਚੀਨੀ ਵੀ ਲੈਣੀ ਹੈ ਨਾ ਜੀ, ਇਹ ਵਧੀਆ ਪੈਪ ਵਾਲੀ ਲੈਣੀ ਹੈ, ਜਿਹੜੀ ਕਿ ਵਧੀਆ ਹੁੰਦੀ ਹੈ ਦਾਲਚੀਨੀ, ਹੈ ਨਾ। ਪੱਤਿਆਂ ਜਿਹੇ 'ਚ ਤਾਂ ਇੰਨੀ ਵਧੀਆ ਨਹੀਂ ਹੁੰਦੀ, ਇਹ ਪੈਪ ਵਾਲੀ ਸਾਰੇ ਕੁਛ ਵਧੀਆ ਹੁੰਦੀ ਹੈ। ਬਾਕੀ ਬਈ ਸਾਡੇ ਸੇਠ ਨੇ ਜਿਹੜੇ ਹੈ ਨਾ, ਜਿਨ੍ਹਾਂ ਤੋਂ ਅਸੀਂ ਸਮਾਨ ਲੈ ਕੇ ਆਉਂਦੇ ਹਾਂ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਇੰਨੀ ਵਧੀਆ ਚੀਜ਼ ਦਿੰਦੇ ਨੇ ਉਹ, ਬਹੁਤ ਵਧੀਆ। ਹਰੇਕ ਚੀਜ਼ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸੇਠ ਜੀ ਸਾਨੂੰ ਆਹ ਚਾਹੀਦਾ, ਆਹ ਚਾਹੀਦਾ। ਮੈਂ ਜਾ ਕੇ ਕਹਿ ਦਿਆਂ ਵੀ ਭਰਾ ਜੀ ਆਹ ਕੰਮ ਹੈ, ਸਾਨੂੰ ਆਹ ਚੀਜ਼ ਚਾਹੀਦੀ ਹੈ, ਫੋਨ ਕਰ ਦਈਦਾ, ਉਹ ਪੈਕ ਕਰਕੇ ਰੱਖ ਦਿੰਦੇ। ਉਹਨਾਂ ਨੂੰ ਸਾਰਾ ਪਤਾ ਹੈ ਵੀ ਇਸ ਚੀਜ਼ ਦੇ ਵਿੱਚ ਕਿੰਨੀ ਚੀਜ਼ ਦੀ ਜ਼ਰੂਰਤ ਹੈ। ਪੰਜੀਰੀ ਦਾ ਵੀ ਸਮਾਨ ਲਿਆਉਣਾ ਉਹਨਾਂ ਦਾ ਤਾਂ ਵੀ ਪੈਕ ਕੀਤਾ ਪਿਆ ਹੁੰਦਾ, ਕਹਿੰਦੇ ਭੈਣ ਜੀ ਲਿਖਿਆ ਪਿਆ, ਪੈਕ ਕੀਤਾ ਪਿਆ ਵੀ ਕਿੰਨਾ ਕਿੰਨਾ ਅਸੀਂ ਪਾ ਤਾ। ਬਹੁਤ ਬੰਦੇ ਵਧੀਆ ਨੇ ਜੀ, ਨਾਈਸ ਪਰਸਨ ਨੇ। ਮੈਂ ਕਹਿੰਦੀ ਹਾਂ ਦੋਨੇ ਭਰਾ ਬੈਠਦੇ ਨੇ, ਐਡੇ ਵਧੀਆ ਬੰਦੇ ਨੇ ਉਹ, ਜਾ ਕੇ ਉੱਥੇ ਜੀਅ ਲੱਗ ਜਾਂਦਾ, ਰੂਹ ਖੁਸ਼ ਹੋ ਜਾਂਦੀ ਹੈ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ। ਆਹ ਲਓ ਜੀ, ਆਪਾਂ ਰਗੜ ਲਿਆ ਜੀ, ਇਹਨੂੰ ਸਮਾਰ ਕੇ ਰਗੜ ਲਾਂਗੇ, ਹੋਰ ਬਾਹਲਾ ਨਹੀਂ ਰਗੜਨਾ, ਫਿਰ ਸੰਘਣੀ ਨਹੀਂ ਬਣਦੀ ਹੈਗੀ ਤਰੀ ਤੇ ਪਤਾ ਨਹੀਂ ਲੱਗਦਾ ਹੈਗਾ। ਠੀਕ ਠੀਕ ਮੈਂ ਤਾਂ ਇਹੋ ਜਿਹਾ ਰੱਖਦੀ ਹਾਂ, ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਤੁਸੀਂ ਜਿਵੇਂ ਮਰਜ਼ੀ ਬਣਾ ਲਓ, ਹੈ ਨਾ। ਆਹ ਲਓ ਜੀ, ਪਾ ਲਿਆ ਆਪਾਂ, ਹੁਣ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਰਗੜ ਲੈਣਾ। ਤੁਸੀਂ ਇਹ ਮਸਾਲਾ ਹੁਣੀ ਤਿਆਰ ਕਰ ਲਓ, ਜਿਹੜਾ ਕਿ ਤੁਹਾਡੀ ਠੰਡ ਠੰਡ ਵਧੀਆ ਟੱਪ ਜੇ, ਗਰਮੀ 'ਚ ਵੀ ਪੈਂਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਨੀਰ ਬਣਾਓ, ਆਲੂਆਂ ਦੀ ਸਬਜ਼ੀ ਬਣਾਓ, ਉਹ ਬੜੀ ਸੰਘਣੀ ਬਣਦੀ ਹੈ, ਬੜੀ ਸਵਾਦ ਬਣਦੀ ਹੈ। ਪਨੀਰ ਬਣਾਓ ਜੀ ਤੁਸੀਂ, ਉਹਦਾ ਟੇਸਟ ਵੱਖਰਾ ਹੋ ਜਾਂਦਾ। ਕੋਈ ਚੀਜ਼ ਬਣਾਓ, ਮੈਂ ਕਹਿੰਦੀ ਹੈ ਕੱਦੂ ਤੋਰੀਆਂ ਕੁਛ ਵੀ ਬਣਾ ਲਓ, ਬਸ ਤੁਸੀਂ ਇੱਕ ਚੁਟਕੀ ਖਾ ਲਓ। ਅਗਰ ਆਪਾਂ ਇੱਕ ਚਮਚਾ ਪਾਉਂਦੇ ਹਾਂ ਤਾਂ ਇੱਕ ਇੱਕ ਚੁਟਕੀ ਸਾਰਿਆਂ ਨੂੰ ਜਾਂਦਾ ਜੀ ਇਹ, ਅਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਮੇਰੇ ਦੱਸਣ ਦੀ ਲੋੜ ਨਹੀਂ। ਜਦੋਂ ਤੁਸੀਂ ਖਾਓਗੇ ਆਪਣੇ ਆਪ ਪਤਾ ਲੱਗ ਜੂ ਵੀ ਖੁਸ਼ਬੂ ਕਿੰਨੀ ਆ। ਕਈ ਕੁੜੀਆਂ ਨੇ ਮੈਨੂੰ ਕਾਲ ਕੀਤੀ ਸੀ, ਆਂਟੀ ਸਬਜ਼ੀ ਵਾਲਾ ਮਸਾਲਾ ਬਣਾ ਕੇ ਦਿਖਾ, ਸਬਜ਼ੀ ਵਾਲਾ ਮਸਾਲਾ। ਮੈਂ ਕਿਹਾ ਚਲੋ ਅੱਜ ਆਪਾਂ ਇਹ ਕਮੀ ਪੇਸ਼ੀ ਕੁੜੀਆਂ ਦੀ ਪੂਰੀ ਕਰ ਦਿੰਦੇ ਹਾਂ। ਅਤੇ ਆਪਾਂ ਇੱਕ ਹੁਣ ਛੋਟੀ ਡੱਬੀ 'ਚ ਪਾ ਕੇ ਰੱਖ ਲੈਂਦੇ। ਉਹ ਤੇਰਾ ਭਲਾ ਹੋ ਜੇ, ਡੁੱਲ ਗਿਆ, ਚੱਲ ਕੋਈ ਨਹੀਂ, ਪਲੇਟ 'ਚ ਹੀ ਹੈ। ਆਪਾਂ ਹੁਣ ਇਹ ਡੱਬੀ ਭਰ ਕੇ ਰੱਖ ਲੈਣੀ ਹੈ। ਇੱਕ ਆਪਾਂ ਨਮਕਦਾਨੀ ਜਿਹੜੀ ਹੈਗੀ ਉਹਦੇ ਵਿੱਚ ਡੱਬੀ ਪਈ ਉਹ ਭਰ ਕੇ ਰੱਖ ਲੈਣੀ, ਦੂਜਾ ਭਰ ਦਿਆਂਗੇ ਡੱਬਾ। ਠੀਕ ਹੈ ਜੀ, ਆਪਾਂ ਰੱਖ ਦਿਆਂਗੇ। ਆਪਾਂ ਹੁਣ ਬੇਫਿਕਰ ਹੋ ਗਏ, ਫਿਰ ਮੁੜ ਕੇ ਲਾਲ ਮਿਰਚਾਂ ਲਿਆ ਕੇ ਵੀ ਰਗੜਾਂਗੇ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸ਼ੇਅਰ ਲਾਈਕ ਕਮੈਂਟ ਕਰਿਓ ਜੀ। ਤੇ ਓਕੇ ਜੀ, ਬਾਏ ਬਾਏ।